ਅਤੇ ਜੇਰ ਦਾ ਵਜਨ ਚਾਰ ਕਿਲੋ ਤੋਂ ਘੱਟ ਹੋਇਆ ਤਾਂ ਕਾਂਡੀ ਮਾਰ ਦਿਓ, ਉਹਨੇ ਦੁੱਧ ਪੂਰਾ ਨਹੀਂ ਦੇਣਾ। ਕਿਉਂਕਿ ਜੇਰ ਬਣਨਾ, ਬੌਲੀ ਦੇ ਲੇਵੇ ਵਿੱਚ ਬੌਲੀ ਬਣਨਾ, ਇਹ ਦੋਨੇ ਤੁਹਾਡੀ ਡਰਾਈ ਆਫ ਫੀਡ ਤੋਂ ਹੀ ਸਟਾਰਟ ਹੋਣੀਆਂ ਨੇ, ਕਿਉਂਕਿ ਉੱਥੇ ਜਿਹੜੀ ਪ੍ਰੋਟੀਨ ਹੈ ਤੇਰਾਂ ਪਰਸੈਂਟ ਪ੍ਰੋਟੀਨ ਹੋਣੀ ਚਾਹੀਦੀ ਹੈ। ਜੇ ਤੁਹਾਡੀ ਪ੍ਰੋਟੀਨ ਦਾ ਲੈਵਲ ਘਟ ਗਿਆ ਡਰਾਈ ਆਫ ਦੇ ਵਿੱਚ, ਫਿਰ ਦੁਨੀਆ 'ਚ ਕੋਈ ਸਾਇੰਟਿਸਟ ਪੈਦਾ ਨਹੀਂ ਹੋਇਆ ਕਿ ਸੂਣ ਤੋਂ ਬਾਅਦ ਉਹ ਗਾਂ ਨੂੰ ਪੀਕ ਤੇ ਲੈ ਜਾਊਗਾ। ਦੂਸਰਾ ਫੈਕਟਰ ਹੈਗਾ ਕਿ ਟ੍ਰਾਂਜੀਸ਼ਨ ਦਾ, ਜੋ ਸੂਣ ਤੋਂ ਇੱਕੀ ਦਿਨ ਪਹਿਲਾਂ ਦੇਣਾ। ਦੋਸਤੋ, ਦੋਨਾਂ ਫੀਡਾਂ ਦੇ ਵਿੱਚ, ਦੋਨਾਂ ਸੌਰੀ ਸਮੇਂ ਦੇ ਵਿੱਚ ਕਦੇ ਵੀ ਆਪਾਂ ਹਰਾ ਚਾਰਾ ਨਹੀਂ ਦੇਣਾ ਹੁੰਦਾ। ਹਰਾ ਚਾਰਾ ਭਾਵ ਜਵਾਰ ਹੋਇਆ, ਬਾਜਰਾ ਹੋਇਆ, ਮੱਕੀ ਹੋਈ, ਗਿੰਨੀ ਘਾਹ, ਰਾਈ ਘਾਹ, ਬਰਸੀਮ। ਡਰਾਈ ਦੇ ਵਿੱਚ ਤੇ ਟ੍ਰਾਂਜੀਸ਼ਨ ਫੇਜ਼ ਦੇ ਵਿੱਚ ਹਰੇ ਚਾਰੇ ਨਹੀਂ ਦੇਣੇ। ਜੇ ਹਰੇ ਚਾਰੇ ਦੇਵੋਗੇ ਤਾਂ ਵੀ ਆਪਣੇ ਜਾਨਵਰ ਜਿਹੜਾ ਦੁੱਧ ਤੇ ਨਹੀਂ ਆਉਣਗੇ, ਭਲਾਂ ਆਉਣਗੀਆਂ ਅਤੇ ਜਾਨਵਰ ਸੂਣ ਤੋਂ ਬਾਅਦ ਥਣਾਂ ਦੇ ਵਿੱਚ ਕਈ ਵਾਰ ਚਾਰੇ ਥਣਾਂ ਚੋਂ ਖੂਨ ਵੀ ਆਉਂਦਾ। ਉਹਦਾ ਮੇਨ ਕਾਰਨ ਵੀ ਤੁਹਾਡਾ ਇਹ ਜਿਹੜੇ ਗ੍ਰੀਨ ਫੋਡਰ ਆਪਾਂ ਪਸ਼ੂਆਂ ਨੂੰ ਸੂਣ ਤੋਂ ਪਹਿਲਾਂ ਦਿੰਦੇ ਆ, ਇਹ ਨਹੀਂ ਪਾਉਣੇ। ਅਚਾਰ ਪਾਉਣਾ ਹੈਗਾ ਆਪਾਂ ਤੇ ਹਰੇ ਚਾਰੇ ਬਿਲਕੁਲ ਨਹੀਂ ਪਾਉਣੇ। ਜਦੋਂ ਵੀ ਡਰਾਈ ਟ੍ਰਾਂਜੀਸ਼ਨ ਫੇਜ਼ ਇੱਕੀ ਦਿਨ ਰਹਿ ਗਏ, ਇੱਕ ਗੱਲ ਜ਼ਰੂਰ ਪੱਲੇ ਬੰਨ੍ਹ ਲਿਓ ਕਿ ਜੇ ਤੁਸੀਂ ਆਪਣੀ ਗਾਂ ਨੂੰ ਇੱਕ ਸੌ ਸੱਠ ਸਕੁਅਰ ਫੁੱਟ ਜਗ੍ਹਾ ਖਾਲੀ ਨਾ ਛੱਡੀ, ਮਤਲਬ ਇੱਕ ਸੌ ਸੱਠ ਸਕੁਅਰ ਫੁੱਟ ਗਾਂ ਦੇ ਵਿੱਚ ਉਹਨੂੰ ਘੁੰਮਣਾ ਚਾਹੀਦਾ, ਫੁੱਟ ਦੇ ਵਿੱਚ ਚਾਰ ਫੁੱਟ ਚੌੜਾ, ਚਾਲੀ ਫੁੱਟ ਲੰਬਾ। ਜੇ ਤੇ ਉਹ ਚੱਲ ਇੱਕ ਸੌ ਸੱਠ ਸਕੁਅਰ ਫੁੱਟ ਵਿੱਚ ਗਾਂ ਘੁੰਮ ਗਈ ਚੌਵੀ ਘੰਟੇ ਦੇ ਵਿੱਚ, ਤਾਂ ਤਾਂ ਉਹ ਜੇਰ ਪੂਰੇ ਟਾਈਮ ਤੇ ਪੈ ਜਾਏਗੀ ਅਤੇ ਉਹ ਪੂਰਾ ਪੀਕ ਤੇ ਦੁੱਧ ਦੇਵੇਗੀ। ਪਰ ਜੇ ਉਹ ਬੰਨ੍ਹ ਕੇ ਰੱਖੀ, ਤੁਸੀਂ ਆਪਣੇ ਹਿਸਾਬ ਨਾਲ ਪਾਣੀ ਪਿਲਾਇਆ, ਆਪਣੇ ਹਿਸਾਬ ਨਾਲ ਪੱਠੇ ਖਿਲਾਏ, ਫਿਰ ਤੁਸੀਂ ਭੁੱਲ ਜਾਓ ਕਿ ਉਹ ਆਪਦੇ ਪੂਰੇ ਸੂਏ ਦਾ ਦੁੱਧ ਦੇ ਦੇਗੀ। ਕਿਉਂਕਿ ਇੱਕ ਜਾਨਵਰ ਨੇ ਚੌਵੀ ਘੰਟੇ ਦੇ ਵਿੱਚ ਚਾਲੀ ਹਜ਼ਾਰ ਤੋਂ ਲੈ ਕੇ ਸੱਠ ਹਜ਼ਾਰ ਵਾਰੀ ਉਹਨੇ ਮੂੰਹ ਹਿਲਾਉਣਾ ਹੁੰਦਾ ਹੈ, ਮਤਲਬ ਸੱਤ ਤੋਂ ਅੱਠ ਘੰਟੇ ਉਹਨੇ ਜੁਗਾਲੀ ਕਰਨ ਨੂੰ ਲਾਉਣੇ ਹੁੰਦੇ ਨੇ। ਇੱਕ ਮਿੰਟ ਦੇ ਵਿੱਚ ਸੱਤਰ ਤੋਂ ਬਹੱਤਰ ਵਾਰੀ ਉਹਨੇ ਜੁਗਾਲੀ ਕਰਨੀ ਹੁੰਦੀ ਹੈ। ਅਠਾਈ ਕਿਲੋ ਉਹਨੇ ਪਿਸ਼ਾਬ ਕਰਨਾ ਤੇ ਨਾਲ ਇਕੱਤੀ ਕਿਲੋ ਉਹਨੇ ਗੋਹਾ ਕਰਨਾ। ਇੱਕ ਸਾਲ 'ਚ ਇੱਕ ਟਰਾਲੀ ਗੋਹੇ ਦੀ ਕਰਦੀ ਹੈ। ਨੱਬੇ ਲੀਟਰ ਤੋਂ ਲੈ ਕੇ ਡੇਢ ਸੌ ਲੀਟਰ ਉਹਨੇ ਥੁੱਕ ਪੈਦਾ ਕਰਨਾ, ਸਾਢੇ ਤਿੰਨ ਕਿਲੋ ਉਹਨੇ ਮਿੱਠਾ ਸੋਡਾ ਪੈਦਾ ਕਰਨਾ, ਪੰਜ ਸੌ ਲੀਟਰ ਖੂਨ ਜਿਹੜਾ ਹੈਗਾ ਉਹ ਲੇਵੇ ਦੇ ਆਲੇ ਦੁਆਲੇ ਘੁੰਮੇਗਾ, ਫੇਰ ਜਾ ਕੇ ਇੱਕ ਲੀਟਰ ਦੁੱਧ ਬਣਦਾ। ਹੁਣ ਜੇ ਇੱਕ ਲੀਟਰ ਦੁੱਧ ਬਣਾਉਣ ਲਈ ਪੰਜ ਲੀਟਰ ਪਾਣੀ ਉਹਨੂੰ ਇੱਕ ਲੀਟਰ ਲਈ ਚਾਹੀਦਾ, ਵੀਹ ਲੀਟਰ ਪਾਣੀ ਉਹਦੇ ਬੱਚੇ ਲਈ ਚਾਹੀਦਾ ਜਾਂ ਪੇਟ 'ਚ, ਤੇ ਦਸ ਲੀਟਰ ਉਹਨੂੰ ਪ- ਆਪਣੇ ਜਿਉਂਦਾ ਰਹਿਣ ਲਈ ਉਹਨੂੰ ਪਾਣੀ ਜਿਹੜਾ ਡੇਲੀ ਚਾਹੀਦਾ। ਸੋ ਆਪਾਂ ਪਾਣੀ ਬੰਨ੍ਹ ਕੇ ਪਿਲਾਉਂਦੇ ਆ। ਆਮ ਤੌਰ ਤੇ ਕਿਹਾ ਜਾਂਦਾ ਕਿ ਮਾਲ ਨੂੰ ਪਾਣੀ ਦਿਖਾ ਦਿਓ, ਆਪਾਂ ਦਿਖਾਉਂਦੇ ਆ, ਪਾਉਂਦੇ ਨਹੀਂ। ਮਿੱਤਰੋ, ਇੱਕ ਗੱਲ ਦਾ ਜ਼ਰੂਰ ਧਿਆਨ ਰੱਖਿਓ ਕਿ ਜਿਹੜਾ ਜਾਨਵਰ ਆ, ਦਿਨ ਦੇ ਵਿੱਚ ਇਹਨੇ ਬਾਰਾਂ ਤੋਂ ਤੇਰਾਂ ਵਾਰੀ ਖਾਣਾ ਹੁੰਦਾ ਹੈ, ਇੱਕ ਵਾਰੀ ਤੇਈ ਮਿੰਟ ਖਾਣ ਨੂੰ ਲਾਉਂਦਾ ਹੈ। ਇਹਨੂੰ ਆਪਾਂ ਕਿਲਗੁਣ ਕਰੀਏ ਤਾਂ ਆਪਾਂ ਜਾਨਵਰ ਦੀ ਖੁਰਾਕ ਪੂਰੀ ਕਰ ਸਕਦੇ ਹਾਂ। ਜਿਹੜਾ ਜ਼ਿਮੀਂਦਾਰ ਬੰਨ੍ਹ ਕੇ ਪਸ਼ੂਆਂ ਨੂੰ, ਗਾਵਾਂ ਨੂੰ ਜਾਂ ਮੱਝਾਂ ਨੂੰ ਪੱਠੇ ਖਿਲਾਉਂਦਾ ਹੈ, ਆਪਣੇ ਹਿਸਾਬ ਨਾਲ ਸਵੇਰੇ ਤੇ ਸ਼ਾਮ ਨੂੰ। ਆ ਮੈਨੂੰ ਅੱਜ ਤੱਕ ਇਹ ਗੱਲ ਕਿਸੇ ਕਿਤਾਬ ਚੋਂ ਨਹੀਂ ਲੱਭੀ ਕਿ ਸਾਰੇ ਪੰਜਾਬ ਦੇ ਵਿੱਚ ਇੱਕ ਦਸ ਵਜੇ ਵਾਲੀ ਚਾਹ ਪਿਲਾਈ ਜਾਂਦੀ ਆ, ਇੱਕ ਤਿੰਨ ਵਜੇ ਵਾਲੀ ਚਾਹ ਪਿਲਾਈ ਜਾਂਦੀ ਆ। ਇਹਦਾ ਕੀ ਬੈਕਗ੍ਰਾਉਂਡ ਆ, ਅੱਜ ਤੱਕ ਕਿਸੇ ਕਿਤਾਬ 'ਚ ਲੱਭਿਆ। ਇਸ ਤਰ੍ਹਾਂ ਸਾਰੇ ਪੰਜਾਬ ਦੇ ਵਿੱਚ ਢਾਈ ਵਜੇ ਸੰਨੀ ਰਲਾਈ ਜਾਂਦੀ ਆ, ਨਾ ਉਹ ਗਿਆਰਾਂ ਵਜੇ ਸੰਨੀ ਰਲਾਈ ਜਾਂਦੀ ਆ, ਨਾ ਚਾਰ ਵਜੇ ਰਲਾਈ ਜਾਂਦੀ ਆ। ਇਹਦਾ ਕੋਈ ਲੌਜਿਕ ਨਹੀਂ ਹੈਗਾ। ਸੋ ਜਾਨਵਰ ਨੂੰ ਬਾਰਾਂ ਤੋਂ ਤੇਰਾਂ ਵਾਰੀ ਪੱਠੇ ਖਿਲਾਉਣੇ ਪੈਣਗੇ, ਆਪਣੇ ਆਪ ਖਾਵੇਗਾ ਅਤੇ ਉਹ ਬਾਈ ਤੋਂ ਤੇਈ ਮਿੰਟ ਉਹ ਖਾਣ ਨੂੰ ਲਾਵੇਗਾ, ਫਿਰ ਜਾਨਵਰ ਜਿਹੜਾ ਹੈਗਾ ਉਹਨੇ ਸੋਲਾਂ ਹਜ਼ਾਰ ਲੀਟਰ ਦੁੱਧ ਤੇ ਜਾਣਾ। ਜੇ ਆਪਾਂ ਸੰਗਲ ਪਾ ਕੇ ਬੰਨ੍ਹ ਕੇ ਰੱਖਿਆ, ਫਿਰ ਤੁਸੀਂ ਭੁੱਲੋ ਕਿ ਉਹ ਸੋਲਾਂ ਹਜ਼ਾਰ ਲੀਟਰ ਦੁੱਧ ਦੇ ਦੇਗਾ, ਕਿਉਂਕਿ ਆਪਾਂ ਉਹਨੂੰ ਪੂਰਾ ਖਿਲਾਇਆ ਹੀ ਨਹੀਂ।
ਦੂਸਰੀ ਗੱਲ ਕਿ ਪਸ਼ੂ ਨੂੰ ਜਦੋਂ ਵੀ ਪੱਠੇ ਖਿਲਾਉਣੇ ਆ, ਤੂੜੀ ਖਿਲਾਉਣੀ ਆ, ਦਾਣਾ ਖਿਲਾਉਣਾ, ਇਹਨੂੰ ਆਪਾਂ ਟੀ ਐਮ ਆਰ ਬਣਾ ਕੇ ਖਿਲਾਉਣਾ ਹੁੰਦਾ। ਕਦੇ ਵੀ ਭੁੱਲ ਕੇ ਕੱਲਾ ਦਾਣਾ ਨਹੀਂ ਖਿਲਾਉਣਾ, ਕੱਲੇ ਪੱਠੇ ਨਹੀਂ ਖਿਲਾਉਣੇ, ਕੱਲੇ ਤੂੜੀ ਨਹੀਂ ਖਿਲਾਉਣੀ। ਤਿੰਨੇ ਚੀਜ਼ਾਂ ਨੂੰ ਚੰਗੀ ਤਰ੍ਹਾਂ ਆਪਣੇ ਵਿੱਚ ਮਿਲਾ ਕੇ, ਆਪਸ ਵਿੱਚ ਮਿਲਾ ਕੇ, ਤਾਂ ਜੋ ਪਸ਼ੂ ਜਦੋਂ ਬੁਰਕ ਭਰੇ ਤਾਂ ਤਿੰਨਾਂ ਚੀਜ਼ਾਂ ਨੂੰ ਬਰਾਬਰ ਮਾਤਰਾ ਵਿੱਚ ਬੁਰਕ ਭਰੇ, ਤਾਂ ਜੋ ਰਿਊਮਨ ਦੀ ਪੀਐਚ ਆ, ਜਿਵੇਂ ਡਾਕਟਰ ਸਾਹਿਬ ਨੇ ਪਾਣੀ ਦੀ ਪੀਐਚ ਦੱਸੀ, ਸੋਇਲ ਦੀ ਪੀਐਚ ਦੱਸੀ, ਰਿਊਮਨ ਦੀ ਪੀਐਚ ਜਿਹੜੀ ਆ ਉਹ ਛੇ ਪੁਆਇੰਟ ਪੰਜ ਤੋਂ ਉੱਤੇ ਉੱਤੇ ਹੋਣੀ ਚਾਹੀਦੀ ਆ। ਜੇ ਰਿਊਮਨ ਦੀ ਪੀਐਚ ਛੇ ਪੁਆਇੰਟ ਪੰਜ ਤੋਂ ਥੱਲੇ ਆ ਗਈ ਤਾਂ ਉਹ ਜਾਨਵਰ ਨੇ ਪੂਰਾ ਦੁੱਧ ਨਹੀਂ ਦੇਣਾ ਤੇ ਫੈਟ ਨਹੀਂ ਵਧਣੀ। ਜਿਹੜੇ ਘਰੇ ਫੈਟ ਨਹੀਂ ਵਧਦੀ, ਉਹਦਾ ਇੱਕੋ ਕਾਰਨ ਆ ਕਿ ਗੋਹੇ ਦੇ ਵਿੱਚ ਜਾਲੇ ਆਉਂਦੇ ਹੋਣਗੇ, ਗੋਹੇ ਦੇ ਵਿੱਚ ਨਿੱਕੇ ਨਿੱਕੇ ਬੁਲਬੁਲੇ ਆਉਂਦੇ ਹੋਣਗੇ। ਜੇ ਤਾਂ ਗੋਹੇ 'ਚ ਜਾਲੇ ਆਉਂਦੇ, ਅਣਪਚ ਆਉਂਦਾ ਅਤੇ ਉਹਦੇ ਬੁਲਬੁਲੇ ਆਉਂਦੇ ਆ ਤੇ ਉਹਦੀ ਹਾਈਟ ਡੇਢ ਫੁੱਟ ਤੋਂ ਜ਼ਿਆਦਾ ਆਉਂਦੀ ਆ, ਤਾਂ ਫੈਟ ਨਹੀਂ ਵਧਣੀ। ਸੋ ਆਪਾਂ ਜੇ ਮੈਨੇਜਮੈਂਟ ਦੇ ਹਿਸਾਬ ਨਾਲ ਚੱਲੀਏ, ਜਾਨਵਰ ਨੂੰ ਕਿਹੜੀ ਫੀਡ ਕਦੋਂ ਪਾਉਣੀ ਹੈ, ਕਿੰਨੀ ਪਾਉਣੀ ਹੈ, ਕਿਵੇਂ ਪਾਉਣੀ ਆ, ਇਹ ਆਪਾਂ ਸਾਇੰਟੀਫਿਕ ਤਰੀਕੇ ਨਾਲ ਇਹਨਾਂ ਜੋੜੀਏ ਤਾਂ ਆਪਣੀਆਂ ਗਾਵਾਂ ਜਿਹੜੀਆਂ ਨੇ ਉਹ ਵੀ ਬਾਰਾਂ ਹਜ਼ਾਰ, ਚੌਦਾਂ ਹਜ਼ਾਰ, ਸੋਲਾਂ ਹਜ਼ਾਰ ਲੀਟਰ ਦੁੱਧ ਜਿਹੜੀਆਂ ਉਹ ਦੇ ਸਕਦੇ ਨੇ। ਸੋ ਇੰਨਾ ਹੀ ਮੈਂ ਬਹੁਤ ਸਮਾਂ ਨਹੀਂ ਲੈਂਦਾ ਤੁਹਾਡਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ।